ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਨੇ ਜ਼ੀਰੋ ਟਾਲਰੈਂਸ ਪਾਲਿਸੀ ਦੇ ਤਹਿਤ ਪੰਜਾਬ ਪੁਲਿਸ ਡਰੱਗ ਡਿਸਪੋਜ਼ਲ ਅੰਮ੍ਰਿਤਸਰ ਦੀ ਨਿਗਰਾਨੀ ਹੇਠ ਵੱਖ-ਵੱਖ ਯੂਨਿਟਾਂ ਦੇ 357 ਐਨ.ਡੀ.ਪੀ.ਐਸ ਕੇਸਾਂ ਵਿੱਚ ਬ੍ਰਾਮਦ ਕੇਸ ਪ੍ਰਾਪਰਟੀ ਨਸ਼ਟ ਕੀਤੀ।
ਮੈਡਮ ਨੂੰ ਕਹਿ ਥੋੜਾ ਘੜਮੱਸ ਨਾ ਪਾਉਣ, ਜੇ ਕਰਨਗੇ ਤੇ ਆਰਾਮ ਨਾਲ ਆਉਣਗੇ, ਨਹੀਂ ਤੇ ਘੜਮੱਸੇ।
ਪੰਜਾਬ ਪੁਲਿਸ ਡਰੱਗ ਡਿਸਪੋਜ਼ਲ ਦਾ ਅੱਜ ਇੱਥੇ ਜਿਹੜਾ ਸਾਰਾ ਡਿਸਪੋਜ਼ਲ ਦਾ ਕੰਮ ਚੱਲ ਰਿਹਾ, ਉਹਦੇ 'ਚ 357 ਕੇਸ ਜਿਹੜੇ ਆ ਟੋਟਲ ਉਹ ਲੈ ਕੇ ਆਈਆਂ, ਵੱਖ-ਵੱਖ 8 ਯੂਨਿਟਸ ਆਈਆਂ ਤੇ ਉਹਦੇ 'ਚ 380 ਕਿਲੋ ਹੀਰੋਇਨ ਹੈ, 48 kg ਇੰਟੌਕਸੀਕੈਂਟ ਪਾਊਡਰ ਹੈ, ਪੋਪੀ ਹਸਕ 22 ਕਿਲੋ ਹੈ ਔਰ ਇਸ ਤੋਂ ਇਲਾਵਾ ਇੰਟੌਕਸੀਕੇਟਿੰਗ ਪਾਊਡਰ ਹੈ, ਚਰਸ ਹੈ, ਆਈਸ ਹੈ, ਗਾਂਜਾ ਹੈ, ਕੈਪਸੂਲਸ ਨੇ ਐਂਡ ਟੈਬਲੇਟਸ ਨੇ। ਸੋ ਇੱਕ ਬਹੁਤ ਵੱਡਾ ਕਦਮ ਹੈਗਾ because ਨਸ਼ਾ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਪੰਜਾਬ ਪੁਲਿਸ ਦੀ ਜਿਹੜੀ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਨਸ਼ਿਆਂ ਵਿਰੁੱਧ ਡਰਾਈਵ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਬਹੁਤ ਅੱਛੀਆਂ ਕਾਮਯਾਬੀਆਂ ਮਿਲੀਆਂ ਪੰਜਾਬ ਪੁਲਿਸ ਨੂੰ ਔਰ ਉਹਦੇ ਸਦਕਾ ਹੀ ਇੰਨੀ ਵੱਡੀਆਂ ਰਿਕਵਰੀਆਂ ਹੋਈਆਂ। ਔਰ ਉਸ ਤੋਂ ਬਾਅਦ ਉਹਦੇ ਨਾਲ ਹੀ ਜੋ ਸਾਡਾ ਪ੍ਰੋਸੀਜਰ ਹੈ ਡਿਸਪੋਜ਼ਲ ਦਾ, ਉਹ ਵੀ ਬਹੁਤ ਜ਼ਰੂਰੀ ਹੈ because ਇੰਨਾ ਜਿਹੜਾ ਨਸ਼ਾ, ਉਹਦੀ ਪ੍ਰੋਟੈਕਸ਼ਨ, ਮਾਲਖਾਨੇ 'ਚ ਰੱਖਣਾ, ਹੋਰ ਚੀਜ਼ਾਂ ਹੁੰਦੀਆਂ। ਸੋ ਮੈਂ ਸਾਰੀਆਂ ਟੀਮਾਂ ਨੂੰ ਇੱਕ ਤਾਂ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇੰਨੀ ਸਕਸੈਸਫੁਲੀ ਇੰਨੀ ਵੱਡੀ ਰਿਕਵਰੀਜ਼ ਕੀਤੀਆਂ ਤੇ ਉਸ ਤੋਂ ਬਾਅਦ ਬੜੇ ਸਿਸਟਮੈਟਿਕ ਵੇ ਨਾਲ ਇੱਥੇ ਆ ਕੇ ਅੱਜ ਅੰਮ੍ਰਿਤਸਰ ਦੇ ਵਿੱਚ ਅਸੀਂ ਜਿਹੜਾ ਡਿਸਪੋਜ਼ਲ ਨੂੰ ਅੰਜਾਮ ਦਿੱਤਾ ਹੈ।